ਚੱਲ ਉਹ ਪਿੱਛੇ ਲੈ ਲੈ ਬਾਈ, ਗਿੱਲਾ ਬਹੁਤ ਹੈ ਖੇਤ, ਪਿੱਛੇ ਲੈ ਲੈ। ਉਹ ਲੀਕ ਘੁੰਮ ਜਾਂਦੀ ਐ। ਕਹੀ ਫੇਰ ਲਾ ਅੰਕਲ ਕਹੀ। ਚੱਲ ਚੱਲੇ ਏਜੰਸੀ ਨੂੰ।
ਉਹ ਨਹੀਂ ਨਹੀਂ, ਉਹ
ਹਾਂ
ਬਾਈ ਹਲੇ ਮਿਹਨਤ ਜਾਰੀ ਆ।
ਮੱਲ ਧਰਨੇ 'ਤੇ ਦੁਨੀਆ ਬੈਠੀ ਬਹੁਤ ਔਖਾ ਹੈ।
ਹਾਂ, ਨਹੀਂ ਤੂੰ ਕਿਆ ਕਹਿੰਦਾ, ਕਿਆ ਲੈਣਾ?
ਟੋਟੀਆਂ ਟੋਟੀਆਂ ਚੁਗਦੇ ਆ, ਨੀਲਾ ਘੋੜਾ ਲੈਣਾ ਬਾਈ ਛੱਤੀ ਦੀ।
ਹਾਂ
ਉਹ ਯਾਰ ਕਿੱਥੇ,
ਹੱਥ ਜਾਂ ਪੈ ਜਾਵੇ ਆਹ ਨੇ ਟੋਟੀਆਂ ਚੁਗਦੇ ਵਾਲੇ, ਮਿਹਨਤ ਚੱਲਦੀ ਆ।
ਨਹੀਂ ਨਹੀਂ ਆ ਪੰਜ ਸੌ ਪਝੱਤਰ
ਪੰਜ ਸੌ ਪਝੱਤਰ ਸੇਲ।
ਇਹ ਜੇ ਕਿ ਇਹ ਬਚਾ ਹੈ।
ਇਹ ਚ ਜ਼ੋਰ ਘੱਟ, ਟਰਾਲਾ ਜ਼ਿਆਦਾ ਬੜਾ, ਇਹ ਹੈਗਾ ਛੋਟੇ ਕੰਮ ਨੂੰ।
ਹਾਂ ਹਾਂ,
ਛੱਤੀ ਤੀਹ ਲਿਆਉਣਾ, ਨਾਲੇ ਸ਼ੌਂਕ ਪੂਰਾ ਕਰਨਾ।
ਲਹਿਰ ਛੱਤੀ ਦੀ ਨਹੀਂ ਜਗੇ
ਛੱਤੀ ਤੀਹ ਸਪੈਸ਼ਲ ਐਡੀਸ਼ਨ
ਹੈ ਅੰਕਲ, ਛੱਤੀ ਤੀਹ ਜਿਹੜਾ ਸਪੈਸ਼ਲ ਐਡੀਸ਼ਨ।
ਉਹ ਇਹ ਤਾਂ ਨਿਆਣਾ ਮਾਰੀ ਜਾਂਦਾ, ਇੰਨੇ ਦਾ ਬਾਲ ਨਹੀਂ ਸਿਰ ਪਰ ਜਿੰਨੇ ਕਰਜ਼ਾ ਚੜਿਆ
ਜਾਂ ਛਪੰਜਾ ਵੀਹ
ਸੁਣ ਤਾਂ ਸਹੀ
ਪਿਆ।
ਜਾਂ ਛਪੰਜਾ ਵੀਹ।
ਉਹ ਹੈ। ਲੋ ਜੀ ਬਾਈ, ਮਿਸਤਰੀਆਂ ਨੇ ਸੋਈ ਮਾ ਵੀ ਲਾਤੀ। ਮਿਸਤਰੀ ਬਾਈ ਕੰਮ ਹੌਲੀ ਹੌਲੀ ਚੱਲਦਾ ਕਿ ਵਧੀਆ ਚੱਲਦਾ? ਹੌਲੀ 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 ਚੱਲਦਾ ਹੈ। ਤੇ ਭਾਈ ਜਿਹੜਾ amana ਲਵਾ ਰਿਹਾ ਨਾ, ਗਰੁੱਪ ਆ ਕੇ ਲਵਾ ਰਿਹਾ। ਇਹਦਾ ਫਾਇਦਾ ਜੇ ਕੱਲ੍ਹ ਨੂੰ ਟੁੱਟ ਭੰਨ ਹੁੰਦੀ ਹੈ ਤਾਂ ਟਾਇਰ ਵੀ ਚੇਂਜ ਹੋ ਜਾਂਦੀ, ਉੱਦਾਂ ਹੁੰਦਾ ਕੁਛ ਵੀ ਨਹੀਂ।
ਕੋਈ ਨਹੀਂ, ਮਹਿੰਗੇ ਹੀ ਠੀਕ ਆ।
ਆ ਫੀਤੇ ਕੇ ਮਿਣਦਾ ਏ,
ਹੈ ਪੀਤੇ ਨਾਲ ਵੀਰੇ ਕਾਹਦੇ ਡੰਡਾ ਮਿਲਣਾ
ਇੱਕ ਡੰਡਾ ਹੀ ਮਿਣ ਲੈ, ਉਹਨਾਂ ਘੇਰੀ ਜਾ ਗਾਹਾਂ ਗਾਹਾਂ ਪਾ ਪਾ ਕੇ।
ਤੇ ਅਸੀਂ ਲਿਖਾਰੀ ਕਾਹਦੇ ਆ?
ਕਿਆ ਏ ਲੈ ਲਖਾਰੀ ਖਾਦੇ ਕਦਾ ਸੀ।
ਹੋਰ ਆਹੀ ਪੜਾਕੂ ਕਾਹਦੇ ਆ ਇਹ?
ਆ ਰੱਸੀ ਢਿੱਲੀ ਕਾਹਦੇ ਹੋ ਗਈ?
ਉਹ ਗਿਰ ਖੁੱਲ ਗਈ ਉਧਰ।
ਹਾਂ ਕਿੰਨਾ ਤੇਰਾ ਵੀਹ ਫੁੱਟ ਦਾ ਫੀਤਾ ਹੋਣਾ ਸਾਰਾ ਇਹ। ਅੱਛਾ ਇਹ ਤੇ ਗਾਹਾਂ ਸ਼ੁਰੂ ਕਰਨਾ ਏ, ਇਹ ਟਰੈਕਟਰ ਮੋੜਨੇ ਨੂੰ।
ਪੰਦਰਾਂ ਪੰਦਰਾਂ ਫੁੱਟ ਛੱਡਤਾ ਇੱਧਰ ਨੂੰ।
ਹਾਂ ਟਰੈਕਟਰ ਵੀ ਮੋੜਨਾ ਬਾਈ, ਠੀਕ ਹੈ, ਕਿਉਂਕਿ ਆ ਵੀ ਲਾਈਨ ਲੱਗੀ ਵੀ ਨਾ ਇਹਦੇ ਕਰਕੇ ਇਹਨਾਂ ਕਿ ਬਈ ਛੱਡਣਾ ਵੀ ਪੈਣਾ। ਲਓ ਜੀ ਬਾਈ, ਚੱਲਦਾ ਕੰਮ ਮਾਰੂ ਮਾਰ, ਬੰਦੇ ਗੰਨਾ ਲੱਦਣ ਲੱਗੇ ਵੇ, ਖੇਤ ਮੈਂ ਹੀ ਲੱਦ ਲਿਆ। ਜੱਗਾ ਕਹਿੰਦਾ ਪੰਜ ਸੌ ਪਝੱਤਰ। ਅੰਕਲ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚੱਲ ਚੱਲੇ ਏਜੰਸੀ ਨੂੰ।
ਉਹ ਨਹੀਂ ਨਹੀਂ, ਉਹ
ਹਾਂ
ਬਾਈ ਹਲੇ ਮਿਹਨਤ ਜਾਰੀ ਆ।
ਮੱਲ ਧਰਨੇ 'ਤੇ ਦੁਨੀਆ ਬੈਠੀ ਬਹੁਤ ਔਖਾ ਹੈ।
ਟੋਟੀਆਂ ਟੋਟੀਆਂ ਚੁੱਕਦੇ ਆ, ਨੀਲਾ ਘੋੜਾ ਲੈਣਾ ਬਾਈ ਛੱਤੀ ਤੀਹ।
ਨਹੀਂ ਤੂੰ ਕਿਆ ਕਹਿੰਦਾ, ਕਿਆ ਲੈਣਾ? ਹਾਂ
ਓ ਯਾਰ ਕਿੱਥੇ?
ਹੱਥ ਜਾਂ ਪੈ ਜਾਵੇ ਆਹ ਤੇ ਟੋਟੀਆਂ ਚੁੱਕਦੇ ਆ ਤੇ ਮਿਹਨਤ ਚੱਲਦੀ ਆ।
ਨਹੀਂ ਨਹੀਂ ਆ ਪੰਜ ਸੌ ਪਝੱਤਰ
ਪੰਜ ਸੌ ਪਝੱਤਰ ਸੇਲ।
ਇਹ ਜੇ ਕਿ ਇਹ ਬਚਾ ਹੈ।
ਇਹ ਜੇ ਜ਼ੋਰ ਘੱਟ, ਟਰਾਲਾ ਜ਼ਿਆਦਾ ਬੜਾ ਤੇ ਹੈਗਾ ਛੋਟੇ ਕੰਮ ਨੂੰ।
ਹਾਂ ਹਾਂ
ਛੱਤੀ ਤੀਹ ਲਿਆਉਣਾ, ਨਾਲੇ ਸ਼ੌਂਕ ਪੂਰਾ ਕਰਨਾ।
ਲਹਿਰ ਛੱਤੀ ਦੀ ਨਹੀਂ ਜਗੇ
ਛੱਤੀ ਤੀਹ ਸਪੈਸ਼ਲ ਐਡੀਸ਼ਨ।
ਹੈ ਅੰਕਲ, ਛੱਤੀ ਤੀਹ ਜਿਹੜਾ ਸਪੈਸ਼ਲ ਐਡੀਸ਼ਨ
ਹੂੰ
ਉਹ ਇਹ ਤਾਂ ਨਿਆਣਾ ਮਾਰੀ ਜਾਂਦਾ, ਇੰਨੇ ਦਾ ਬਾਲ ਨਹੀਂ ਸਿਰ ਪਰ ਜਿੰਨੇ ਕਰਜ਼ਾ ਚੜਿਆ
ਜਾਂ ਛਪੰਜਾ ਵੀਹ
ਸੁਣ ਤਾਂ ਸਹੀ,
ਪਿਆ।
ਜਾਂ ਛਪੰਜਾ ਵੀਹ।
ਉਹ ਹੈਗਾ ਏ ਤਿੰਨ ਸਿਲੰਡਰ, ਛਪੰਜਾ ਵੀਹ ਵੀ ਤਿੰਨ ਹੈ।
ਅੱਛਾ,
ਜਿਹੜਾ ਛਪੰਜਾ ਤੀਹ ਆ ਉਹ ਚਾਰ ਸਿਲੰਡਰ ਹੈ।
ਨਾ ਨਾ ਨਾ, ਸਾਡੇ ਸਿਲੰਡਰ ਲੱਗ ਜਾਣਾ ਇੱਕ ਅੱਧਾ ਫਿਰ, ਇੰਨੇ ਨਹੀਂ ਲੈਣੇ ਹੈਗੇ।
ਨਹੀਂ ਨਹੀਂ, ਘੱਟੋ ਘੱਟ ਫਿਰ ਚਾਰ ਸਿਲੰਡਰ ਤਾਂ ਚਾਹੀਦਾ ਹੈ।
ਛਪੰਜਾ ਵੀਹ ਜਾਂ ਛੱਤੀ ਤੀਹ ਲਿਆਉਣਾ ਬਾਈ ਇੱਕ ਸਾਲ।
ਹਾਂ ਤੇਲ ਖਰਚਾ ਉਨਾ ਹੀ ਹੈ ਫਿਰ।
ਤੇਲ ਤੂਲ ਨਹੀਂ ਦੇਖਣਾ,
ਹਾਂ
ਇਹ ਨਹੀਂ ਦੇਖੀ ਦਾ ਕਿਆ ਗੱਲ ਕਰਤੀ ਤੈਂ।
ਤੇਲ ਹੀ ਦੇਖਣਾ। ਚਲੋ ਲਓ ਜੀ, ਜੱਗੇ ਦਾ ਬਾਪੂ ਕਹੀ ਜਾਂਦਾ ਭਈ ਇਹਨੂੰ ਵੀ ਬੱਸ ਕਰ ਬੱਸ ਕਰ, ਪਰ ਛੋਟੂ ਕਹਿੰਦਾ ਤੂੰ ਘਰ ਨੂੰ ਜਾ ਜੱਗੇ ਫਸਾਉਣ।
ਹਲੇ ਮਿਹਨਤ ਚੱਲਦੀ ਆ ਕੈੜੀ। ਤੇ ਸਾਨੂੰ ਕਮੈਂਟ ਆਈ ਨੇ ਬਾਈ, ਕਹਿੰਦੇ ਚਾਰ ਸੌ ਵਾਢੇ ਚੋਂ ਕੱਢਦੇ ਆ ਤੇ ਸੌ ਨੂੰ ਡਰ ਲੱਗੀ ਜਾਂਦਾ। ਸਾਲਾ ਕੁਛ ਨਹੀਂ ਸਮਝ ਲੱਗਦੀ।
ਹਾਂ
ਸਾਡੀ ਧਰਤੀ ਦਾ ਟਰਾਲੇ ਦਾ ਡਰ ਉਹਨੂੰ ਫੜ ਲੈਂਦੀ ਆ ਵੀ ਤੂੰ ਚੱਲਿਆ ਕਿੱਥੇ ਨੂੰ, ਆ ਜਾ ਉਰੇ ਨੂੰ।
ਉਹ ਬਾਈ ਸਰਦਾਰ ਨੂੰ ਭੇਜ ਦੀ ਘਰ ਨੂੰ।
ਉਹ ਮੈਂ ਨਹੀਂ ਜਾਣਾ ਭਾਈ, ਜਾਥੇ ਖੇਤ ਚ ਨਹੀਂ ਟਰਾਲਾ ਨਿਕਲਦਾ, ਆ ਬੈਠਾ ਲੈ।
ਹਾਂ
ਮੈਂ ਆ ਜਾਣਦੇ ਕਰ, ਟਰਾਲਾ ਫਸ ਜੂਗਾ। ਪਹਿਲੇ ਇਹਨੂੰ ਸੜਕ 'ਤੇ ਕੱਢ ਲਓ, ਹੁਣ ਰਹਿ ਕੇ ਗਿਆ ਪੂਰਾ ਕਾਬੂ ਕਰ ਲੈ ਮਾੜਾ ਜਿਹਾ।
ਉਹ ਭੇਜ ਦੀ ਸਰਦਾਰ ਨੂੰ, ਪੂਰਾ ਪਿੱਛੇ ਲੱਦਣਾ ਏ। ਹੈਂ ਤਿੰਨ ਗੇੜ ਹੋਰ ਲੱਦਣੇ ਬਾਈ ਕਹਿੰਦੇ।
ਨਹੀਂ ਨਹੀਂ,
ਹਾਂ ਉਹ ਬਾਈ ਅੰਕਲ ਦੱਸ ਦੇ ਕੇ ਫਿਰ ਜੇਸੀਬੀ ਆਉਂਦੀ ਲਾਸਟ ਵਾ।
ਵਾ ਕੋਈ ਵੀ ਨਹੀਂ ਆਉਂਦਾ ਭਾਈ, ਫਸ ਜਾਂਦਾ ਹੈ।
ਹਾਂ ਕਿਹੜੇ ਉਹ ਨੀਲਾ ਘੋੜਾ ਵੀ ਜੱਗੇ ਰੋਡ ਪਰ ਲੱਦ ਰਹੇ ਉਹ, ਅੱਧਾ ਅੱਧਾ ਖੇਤ ਮਾ, ਅੱਧਾ ਖੇਤ ਮਾ ਲੱਦ ਰਹੇ, ਅੱਧਾ ਰੋਡ ਪਰ।
ਨੀਲਾ ਘੋੜਾ,
ਕੋਈ ਟਰੈਕਟਰ ਕੋਈ ਮਾੜਾ ਨਹੀਂ ਬਾਈ, ਸਾਰੇ ਲੋਕ ਲੈ, ਅਸੀਂ ਨਹੀਂ ਦੇਖਣੀ।
ਨੀਲੇ ਘੋੜੇ ਵਾਲੀ ਝੱਟ ਦੇਖਣੀ ਪੈਣੀ ਆ।
ਆ ਦੇਖਣੀ ਆ
ਹਾਂ
ਅਗਲੇ ਸਾਲ ਦੇਖਣੀ ਆ।
ਨੀਲੇ ਘੋੜੇ ਵਾਲੀ। ਆਏ ਤਾਂ ਜੱਗੇ ਜੇ ਪਹਿਲਾਂ ਵੀ ਮਿਲ ਗਿਆ ਭਾ ਸਿਰ ਤਾਂ ਵੀ ਦੇਖ ਲੈਣੀ।
ਹਾਂ, ਕਿਸੇ ਦੇ ਘਰ ਖੜਾ ਹੋਵੇ,
ਓ ਦਲੀਪ ਕਿਆ ਕਹਿੰਦਾ, ਦੇਖਣੀ ਆ?
ਹਾਂ ਦਲੀਪ ਮੁੰਡਾ ਕਹਿੰਦਾ ਨੀਲਾ ਘੋੜਾ ਲੈਣਾ ਏ, ਸਰਦਾਰ ਮੰਨਦਾ ਨਹੀਂ। ਹੁਣ ਤੂੰ ਦੱਸ ਕਿਆ ਕਰੀਏ? ਲੈ ਲੀਜੀਏ
ਕਿਸੇ ਦੇ ਘਰ ਖੜਾ ਮਿਲ ਜਵੇ ਫਿਰ ਤਾਂ ਆਪ
ਅੰਕਲ, ਜੇ ਟੂ ਵੀਲ ਮਿਲ ਗਿਆ ਜਾਂ ਫੋਰ ਵੀਲ ਮਿਲ ਗਿਆ?
ਉਹ ਟੂਟਾ ਦੀ ਤੇ ਜੁਗ ਜੁਗ ਨਹੀਂ ਰਿਹਾ ਹੁਣ ਸਦਾਈ। ਨਹੀਂ ਨਹੀਂ, ਲੈਣਾ ਫੋਰ ਵੀ ਲੈ ਯਾਰ।
ਫੋਰ ਵੀਲ ਲੈਣਾ
ਜਿਹੜਾ ਮਿਲ ਗਿਆ ਝੱਟ ਦੇਖ ਲੈਣੀ ਆ।
ਯਾਰ, ਟੂ ਵੀਲ ਜ਼ਿਆਦਾ ਫਰਤੀਲਾ ਅੰਕਲ।
ਆਰਤੀ ਦਬਦਾ ਨਹੀਂ ਸਾਡਾ ਹਾਂ, ਕੋਈ ਨਹੀਂ।
ਕਿਆ ਕਹਿੰਦਾ?
ਆਰਤੀ ਦੇ ਜਦੇ ਕਹਿ ਦਿੰਦਾ ਟਰਾਲੇ ਦੇ ਪੈਸੇ ਪਰਸੋਂ ਪਾ ਕੇ ਆਏ ਆ।
ਹਾਂ ਹਾਂ ਅੰਕਲ ਹੁਣ ਤੋਂ ਛਪੰਜਾ ਤੀਹ ਲੈ ਲੈ ਜਿੱਕਾ ਚੁਰੰਜਾ ਜ਼ੀਰੋ ਬਵੰਜਾ ਦਸ ਤਰਵੰਜਾ ਦਸ।
ਆ ਤੂੰ ਗਏ ਨਹੀਂ ਤਾਂ ਮੇਰੇ ਮੈਨੂੰ ਦੱਸ ਤੂੰ ਫੇਰ। ਹਾਂ ਨਹੀਂ, ਛਪੰਜਾ ਤੀਹ ਤਾਂ ਲੈ ਲਾ। ਇਹ ਇਹ ਤਾਂ ਨਿਆਣਾ ਹੁਣ ਸਾਰੇ ਪੈਸੇ ਵਾਲੇ ਦਾ ਤੇ ਇਕੱਠੇ ਕਰਕੇ ਬੋਲ ਸਰੋਂ ਵੀ ਵਿਕ ਗਈ, ਹੁਣ ਫਰੀ ਹੋਇਆ ਫੇਰ।
ਉਹ ਲੈਣਾ ਲੈਣਾ ਲੈਣੇ ਲੈਣਾ ਤਾਂ ਚੱਲੀ ਜਾਣੇ ਤਾਂ ਜ਼ਿੰਦਗੀ।
ਉਹ ਜੱਗੇ ਛਪੰਜਾ ਦੀ ਪੈਂਹਠ ਐਚ ਪੀ ਹੈ, ਪਝੱਤਰ ਹੈ ਜਿੱਕਣਾ ਪੰਜਾਹ ਪਝੱਤਰ ਹੈ ਜੌਂਡੀਅਰ, ਉਹਦੇ
ਹਾਂ, ਪਝੱਤਰ
ਦੇਖ ਇਹ ਤਾਂ ਇਹ ਤਾਂ ਕਹੀ ਜਾਂਦਾ ਚਾਰ ਸਿਲੰਡਰ ਦਾ ਫਾਇਦਾ ਜੇ ਝੱਟ ਦੇਖਣੀ ਫੇਰ ਤਾਂ।
ਟੱਕਰ ਦਾ। ਹਾਂ ਜੱਗੇ ਉਹ ਬਾਈ ਨੇ ਮੈਨੂੰ ਦੱਸਿਆ, ਕਹਿੰਦਾ ਅੜੇ ਵੇ ਕੰਮ ਫੇ ਉਹ ਤੇ ਹੀ ਕੱਢਦੇ ਅਸੀਂ।
ਹਾਂ, ਗੱਲ ਸਹੀ ਆ। ਉਹ ਕੱਢਦਾ ਫਿਰ ਜੇ ਝੂਟਾ ਹੀ ਦੇਖਣਾ, ਹੋਰ ਕਾ ਸ਼ੌਂਕ ਦੇ ਮੁੱਲ ਆ ਫੇਰ।
ਤਿੰਨ ਸਿਲੰਡਰ ਦਾ ਜੌਂਡੀਅਰ ਵੀ ਹੈ।
ਹੁਣ ਸਾਲਾ ਅਮਰੀਕਾ ਦਾ ਟਰੈਕਟਰ ਆਈ ਵੀ ਆ, ਉਹਦਾ ਤਾਂ ਚੱਲ ਸ਼ੌਂਕ ਆ, ਫੇਰ ਮਾੜਾ ਨਾ ਦੇਖੇ।
ਹੁਣ ਹੁਣ ਅੰਕਲ ਤੈਨੂੰ ਮੈਂ ਇੱਕ ਵੀਡੀਓ ਦਿਖਾਉਂਦਾ ਏ, ਉਹ ਬਾਈ ਕੋਲ ਛਪੰਜਾ ਤੀਹ ਹੈ ਟੂ ਵੀਲ, ਉਹ ਟਰਾਲੀ ਕੱਢਦਾ ਦਿਖਾਉਂਦਾ ਖੇਤ ਮਾਂ ਤੇ ਫੇਰ ਦੱਸੀ ਵੀ ਤੂੰ ਜਾਨ ਹੈ
ਹਾਂ ਬਸ ਨਾ ਛਪੰਜਾ ਤੀਹ ਦੂਏ ਲੋੜ ਦਾ ਹੀ ਲੈਣਾ ਫੇਰ ਤਾਂ ਯਾਰ
ਟੂ ਵੀਲ 'ਚ ਜਾਨ ਪਤਾ ਕਿੰਨੀ ਹੈ, ਤੈਨੂੰ ਦਿਖਾਉਂਦਾ ਮੈਂ।
ਜਾਨ ਤਾਂ ਹੈ।
ठीक है, आँख में चला बेटला है।
ਆ ਦੇਖੀ ਲੈ ਓਏ,
ਆ ਮਿੱਟੀ ਦੇਖ ਲੈ,
वो तो कुछ नहीं है।
ਗੂੰ ਗੂੰ ਨਾ ਕਰ।
ਇਹ ਵੀ ਸਾਲੇ ਹਰਾਮੀ।
ਮੈਂ ਕਹਿੰਦਾ ਸਿਆਣੇ ਦੀ ਮੰਨੀ ਦੀ ਹੁੰਦੀ ਆ, ਦੌੜੇ ਆ ਗਏ, ਗੱਲ ਕੁਛ ਨਹੀਂ ਹੈਗੀ ਉਰੇ ਦਾ ਉਰੇ ਦਾ। ਹੁਣ ਤਾਂ ਰਹਿ ਵੀ ਕਿਆ ਗਿਆ, ਦਸ ਭਰੀਆਂ ਰਹਿ ਗਈਆਂ ਸਾਲੀਆਂ।
ਮੰਜੋ ਯਾਰ।
ਉਹ ਖੜ ਜਾ ਯਾਰ ਜੱਗੇ, ਕਿਹਨੂੰ ਵੀ ਜੱਗੇ ਦਾ ਕਹਣਾ ਫੋਨ ਕਰੀ ਜਾਵੇ, ਅਗਲਾ ਦੋ ਘੰਟੇ ਨਹੀਂ ਆਉਂਦਾ ਇੰਨੇ ਨੂੰ।
ਅੰਕਲ ਐ ਕਰ, ਉਹ ਅੰਕਲ ਬੀ ਟੂ ਗੇਅਰ ਪਾ ਕੇ ਚੱਲ, ਬੀ ਟੂ ਗੇਅਰ ਪਾ ਕੇ ਕੱਢ ਲੈ ਜਾ।
ਲਿਆ ਮੂਰੇ ਲਿਆ ਚਾਰ ਭਰੀਆਂ ਬਸ,
ਹਾਂ
ਖੁੰਝਾ ਪਾਲਣ ਤੇ ਖੜ ਜਾ ਯਾਰ, ਆ ਪਾਲਣ।
ਆਪਾਂ ਲੈ ਚਾਰ ਭਰੀਆਂ ਬਸ ਨਿਆਣਿਆਂ ਮੈਂ ਕੋਲ
ਇਹ ਵੀ ਅੰਕਲ ਪਤਾ ਗੱਲ ਤਾਂ ਸੁਣ, ਇਹ ਉਹ ਅੰਕਲ ਇਹ ਤੈਨੂੰ ਜਾਣ ਕੇ ਫਸਾਉਣ ਲੱਗੇ ਦਿਖਾਉਣ ਲੱਗਿਆ ਵੀ ਛੱਤੀ ਤੀਹ ਲਿਆਉਣਾ,
ਲੈ ਰਸਤੀ ਤੀ ਲਿਆਉਣਾ।
ਫਸਾ ਕੇ ਦਿਖਾਉਣ ਲੱਗਿਆ ਇਹ।
ਕੋਈ ਬੰਦਿਆਂ ਵਾਲਾ ਕੰਮ ਕਰੀ ਜਾਂਦਾ, ਕਿਆ ਫਾਇਦਾ, ਭਈਏ ਵੀ ਖੜੇ ਰਹਿਣੇ ਰਾਤਾਂ ਨੂੰ, ਕੌਣ ਆਉਂਦਾ ਕਿਹਨੂੰ ਬੁਲਾਏਂਗੇ।
ਹੂੰ
ਉਰੇ ਤੇ ਕੱਢ ਲੋ ਥੋੜੇ ਨੂੰ ਪਹੀ ਗੱਲ ਨਾ ਕਹਾਣੀ, ਆਰਾਮ ਨਾਲ ਲੱਦੀ।
ਸੌ ਕੁਆਂਟਲ ਗੰਨਾ ਹੋ ਲਿਆ ਉੱਪਰ,
ਫੇਰ
ਸੌ
ਸੌ ਦਾ ਗੇੜ ਹੋ ਗਿਆ ਕਰਨਾ ਇਹ
ਹੋ ਜਾਣਾ ਟਰਾਲਾ ਬੜਾ ਏ।
ਨਾ ਦੇਖ ਲਈ ਤੂੰ।
ਉਹ ਜੱਗੇ ਪੰਜਾਹ ਕੁਆਂਟਲੇ ਗੰਨਾ ਪਿਆ ਵਿੱਚ, ਉਹ ਹੋ ਗਿਆ ਹੁਣ।
ਬਹੁਤ ਆ ਕੁੜੀ ਚੋਦ ਦਾ ਲਾਗਦਾ ਕਰਨਾ ਇਹ,
ਉਹ ਨਹੀਂ ਯਾਰ, ਉਦਣ ਇੰਨਾ ਕੇ ਲੱਦ ਕੇ ਲੈ ਗਿਆ ਅੰਕਲ, ਇਹ ਸੌ ਕੁਆਂਟਲ ਹੋ ਗਿਆ ਜੱਗਾ
ਮੈਨੂੰ ਪਤਾ।
ਇਹ। ਹਾਂ
ਮੈਂ ਨਹੀਂ ਜਾਣਾ ਹੈਗਾ, ਜਾਥੀ ਬਾਹਰ ਨਹੀਂ ਨਿਕਲਦਾ। ਸਦਾਈ ਹੋਇਆ ਤੂੰ ਸੜਿਆ
ਓਏ ਨਹੀਂ ਜਾਂਦਾ।
ਨਾ, ਮੈਂ ਗਾਇਆ ਕਾਲੂ ਚੋਲੂੰਗਾ।
ਹਾਂ ਦੁੱਧ ਇਕੱਠਾ ਲੈ ਲੈਣਾ।
ਦਲੀਪ ਲਾ ਲੈ ਮੂਰੇ ਬੱਗੇ।
ਚੱਲ ਉਹ ਪਿੱਛੇ ਲੈ ਲੈ ਬਾਈ, ਗਿੱਲਾ ਬਹੁਤ ਆ ਖੇਤ, ਪਿੱਛੇ ਲੈ ਲੈ। ਉਹ ਲੀਕ ਘੁੰਮ ਜਾਂਦੀ ਐ। ਕਹੀ ਫੇਰ ਲਾ ਅੰਕਲ ਕਹੀ, ਇਹ ਨਹੀਂ ਮੰਨਦਾ। ਉਹ ਜੱਗੇ ਉਹ ਮਿੱਟੀ ਹਟਾ ਲੈ।
ਮਿੱਟੀ ਹਟਣੀ ਐ, ਨਿਕਲ ਗਿਆ ਤਾਂ ਤਾਂ ਰੋਕਿਆ ਨਹੀਂ ਹੈਗਾ, ਪਹਿਲਾਂ ਉਹੀ ਮਿੱਟੀ ਪਾ ਕੇ ਰੁਕਦਾ ਏ। ਅੰਕਲ ਪਾ ਲਈਏ ਦੋ, ਓ ਪਾ ਲਈਏ ਦੋ, ਪਾ ਲੈ ਪਾ ਲੈ, ਕਿਆ ਫਾਇਦਾ ਏ, ਥੱਲੇ ਨੂੰ ਜਾਈ ਜਾਂਦਾ ਏ। ਆਪਣੇ ਕੋਲ ਲਾਜ ਹੈਗਾ ਟਰੈਕਟਰ।
ਦੇ ਆ
ਬਾਈ ਰਸਤਾ ਬਹੁਤ ਖਰਾਬ ਤਾਂ, ਦੋ ਪਾ ਉਹ ਦੋ ਪਾ ਕੇ ਨਜ਼ਾਰਾ ਰਿਹਾ,
ਬਹੁਤ ਜ਼ੋਰ ਮਾਰਿਆ ਜੌਂਡੀ।
ਤੀ ਯਾਰ ਜੱਗੇ
ਦੋ ਪਾ ਕੇ ਨਜ਼ਾਰਾ ਰਿਹਾ। ਆ ਦੇਖ ਲਓ। ਹਾਂ
ਦੋ ਜਿਆਦਾ ਜੌਂਡੀਆਂ ਨੇ ਉੱਥੇ ਦੇ ਕੱਲੇ ਤੇ ਉਹ ਜਿੱਥੇ ਜੱਗਾ ਖੜਾ ਉੱਥੇ ਦੇ ਕਿੱਥੇ ਕੱਲਾ ਖਿੱਚ ਕੇ ਲਿਆਇਆ ਉਰੇ ਤੇ ਤੇ ਨਾ ਤੜਫਾ ਤਾ ਟਰੈਕਟਰ ਫਿਰ।
ਹੂੰ ਆ ਆ ਰਸਤਾ ਤਾਂ ਦੇਖ ਲੈ,
ਜੇ ਉਰੇ ਦੋ ਸੌ ਕੁਇੰਟਲ ਲੱਦੀ ਹੈ ਫਿਰ ਤਾਂ ਸਾਰਾ ਨਵੇਂ ਸ਼ਹਿਰ ਵਾਲੇ ਛੱਤੀ ਤੇ ਆਉਣਗੇ ਇਹਨੂੰ ਕੱਢਣ ਸਾਡੀ ਧਰਤੀ ਆਈ ਦੀ ਆ।
ਨਿਕਲਣਾ ਨਹੀਂ।
ਉਹ ਸੱਤੀ ਤੀ ਉਹ ਤੂੰ ਚੁੱਪ ਕਰ, ਮੈਨੂੰ ਨਾ ਛੇੜਾ ਛੇੜ, ਮੈਂ ਕਿਤੇ ਹੁਣੇ ਨਾ ਜਾਣਾ ਪੈ ਜਾ।
ਉਹ ਤੂੰ ਆ ਛੱਤੀ ਤੀ ਕਰ।
ਆਹੋ
ਉਹ ਜਾਈ ਅੰਕਲ, ਉਹ ਪਲਟ ਗਿਆ, ਚੱਕੀ ਛੋਟੂ ਜਾਈ ਯਾਰ, ਇੰਡੀਕੇਟਰ ਟੁੱਟ ਗਿਆ।
ਉਹ ਆਈ ਯਾਰ ਮੜੇ
ਆ ਦੇਖੋ ਬਾਈ ਕਿੰਨਾ ਵਧਾ ਕੇ ਚੜਾਇਆ, ਫੇਰ ਵੀ ਟਾਇਰ ਇੱਥੇ ਗਿਰਿਆ ਉਲਟ ਸਾਈਡ ਆ ਕੇ।
ਬੱਲਾ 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 ਬੱਲਾ।
ਤੂੰ ਟਾਇਰ ਤਾਂ ਦੇਖ ਅੰਕਲ ਕਿੰਨਾ ਗਿਰਿਆ। ਉਹ ਮੇਰਾ ਮੋਟਰਸਾਈਕਲ ਭੰਨਤਾ ਅੰਕਲ ਨੇ ਓਏ ਗੇਰ ਕੇ,
ਉਹ ਮੈਂ ਕਾਹਨੂੰ ਘੇਰਿਆ ਯਾਰ,
ਤੈਂ ਉਹ ਹੇਠਾਂ ਨਹੀਂ ਲਾਇਆ ਜਗਾੜੇ ਤੇ।
ਬਾ ਟਰਾਲਾ ਖੜਾ ਛੇੜਿਓ ਨਾ ਹੁਣ ਵੀ ਦੋ ਨਾ ਕੱਢਿਓ ਇਹਨੂੰ, ਹੌਲੀ ਹੌਲੀ ਲੱਦ ਲਓ ਕੋਈ ਗੱਲ।
ਬਾਬੇ ਖੜਾ ਕਰੀ ਯਾਰ। ਹੈਂ ਲਓ ਜੀ ਬਾਈ ਮੌਲੀ ਵੀ ਪਹੁੰਚਿਆ ਖੇਤਾਂ 'ਚ ਜੱਗੇ ਕੋਲ। ਮੌਲੀ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਠੀਕ ਆ, ਹੋਰ ਕੀ ਹਾਲ ਆ?
ਮੋਲੀ ਮਾੜਾ ਹੋ ਗਿਆ ਏ।
ਮਾੜਾ ਕਿੱਥੇ ਹੋਇਆ ਯਾਰ?
ਮਾੜਾ ਤਾਂ ਹੋ ਗਿਆ, ਸਿਆਲ ਚ ਇਹਨੂੰ ਠੰਡ ਲੱਗ ਗਈ।
ਉਹ ਨਹੀਂ, ਵਧੀਆ ਸਰੀਰ ਘਟ ਗਿਆ ਥੋੜਾ ਜਿਹਾ।
ਵਿਆਹ ਕਰਾ ਲੈ ਲੈ, ਘਟ ਗਿਆ ਸਰੀਰ। ਮੁੱਲ ਕਣਕ ਠੀਕ ਹੈ?
ਕਣਕ ਤਾਂ ਠੀਕ ਆ, ਗੁੱਲੀ ਡੰਡਾ ਥੋੜਾ ਜਿਹਾ।
ਗੁੱਲੀ ਡੰਡਾ ਹੋ ਗਿਆ।
ਮੋਲੀ ਉਹ ਮਾੜਾ ਬਸ, ਕਣਕ ਠੀਕ ਹੈ।
ਤੂੰ ਮੇਰੀ ਗੱਲ ਸੁਣ ਲੈ, ਖੁਰਪੀ ਲਿਆ ਇੱਕ ਤਿੱਖੀ ਜੀ, ਕੱਢ ਦੇ ਜੜਾਂ ਤੇ ਗੁੱਲੀ ਡੰਡਾ,
ਆ ਲੱਗ ਜਾ ਪੱਟਣ
ਕਿਹੜਾ ਲੱਗਿਆ ਲਾਉਣ?
ਜੇ ਜੜ ਰਹਿ ਗਈ ਵਿੱਚ ਖਾ ਨੂੰ ਫੇਰ ਹੋ ਜਾਣਾ।
ਨਹੀਂ, ਮਾ- ਮਾਰ ਦੇਣਾ ਪਾ ਐਕਸਲ ਨਾਲ ਟੌਪ ਪਾ ਕੇ ਦੇਖ ਲਿਓ।
ਹਾਂ ਕਿ ਟੌਪਿਕ ਮਰਜ਼ੀ ਹੈ ਤੇਰੀ, ਕਣਕ ਨੂੰ ਵੀ ਫੜ ਲੈਂਦੀ ਹੈ, ਪਰ ਵੈਸੇ ਹੁਣ ਧੁੱਪ ਨਿਕਲਦੀ ਹੈ, ਹੋ ਜਾਣਾ।
ਹਫਤੇ ਬਾਅਦ ਆ ਜੀ ਗੇੜਾ ਮਾਰਨ, ਮਰ ਜਾਣਾ ਧੁੱਪ ਚ ਤਾਂ।
ਮੌਲੀ ਦੇ ਦਰਸ਼ਨ ਬਾਈ ਤਾਂ ਨਹੀਂ ਹੋਏ, ਇਹਦੇ ਘਰ ਕੰਨੀ ਨੂੰ ਗੇੜਾ ਨਹੀਂ ਵੱਜਿਆ। ਚਾਰ ਕੁ ਦਿਨ ਤੱਕ ਜਗ੍ਹਾ ਕਹਿੰਦਾ ਪਰਚੀ ਹੈ, ਫੇਰ ਆਉਂਗੇ। ਅਮਰੂਦ ਹੈਗੇ ਆ?
ਅਮਰੂਦ ਸਾਰੇ ਖਾ ਲਏ ਤੋੜ ਕੇ।
ਲੈ ਇੰਨੇ ਤੇ ਕੌਣ ਖਾ ਗਿਆ?
ਉਹ ਵਿੱਕੀ ਨਾਲ ਦੇ ਲੱਗੇ ਵੇ ਅੰਦਰ ਬਹੁਤ
ਚੱਲ ਫੇਰ ਹੈਗੇ, ਫੇਰ ਹੀਲਾ ਹੈਗਾ ਅਮਰੂਦਾਂ ਦਾ।
ਲੱਖੀ ਦਾ ਹੈਗੇ।
ਹੁਣ ਤਾਂ ਮਿੱਠੇ ਹੋ ਗਏ ਹੋਣੇ।
ਮਿੱਠੇ ਆ ਅਮਰੂਦ।
ਹੂੰ ਮੌਲੀ ਸਿਆਲ ਵਧੀਆ ਰਿਹਾ?
ਹਾਂ ਠੀਕ ਆ।
ਹਾਂ ਠੰਡ ਕਿੰਨੀ ਕੁ ਲੱਗੀ?
ਠੰਡ ਕਿੱਥੇ ਆ ਐਤਕੀ?
ਹਾਂ ਠੀਕ ਹੈ ਰਿਹਾ, ਠੰਡ ਹੈ ਨਹੀਂ ਬਾਈ।
ਲੱਗਦੀ ਨਹੀਂ ਹੈਗੀ।
ਸਾਡਾ ਵੀ ਰਹਿ ਗਿਆ ਅੱਧੇ ਘੰਟੇ ਦਾ ਕੰਮ ਵੀ ਨਿਬੜਨ ਨਾਲ ਦੀ ਕੰਮ ਹੈ। ਇਹ ਵਿਚਾਰਾ ਜਾ ਰਿਹਾ ਤਾਂ ਉੱਥੇ ਰਿਹਾ ਕੰਮ ਮਾਰੀ, ਉਹ ਖੜਾ ਕੇ ਆਇਆ ਪਲਟੀਨਾ ਆਪਣਾ। ਅੱਜ ਹੈਗੀ, ਅੱਜ ਹਵਾ ਚੱਲਦੀ ਹੈ, ਹਵਾ ਕਰਕੇ ਚੱਕਰ ਆ।
ਹੂੰ, ਹਵਾ ਚੱਲ।
ਲਓ ਜੀ ਬਾਈ ਮੰਨੇ ਦੇ ਘਰ ਆਏ ਆ, ਮਿਸਤਰੀ ਨੇ ਪੈੜ ਖੋਲਤੀ ਜਿਹੜੀ ਲਾਈਬ੍ਰੇਰੀ ਸ਼ਟਰਿੰਗ ਸ਼ੂਟਰਿੰਗ ਤੇ ਮਨਾ ਤੇਲ ਮੰਗਾ ਰਿਹਾ ਬਾਈ, ਖੇਤਾਂ 'ਚ ਖੱਡੇ ਕੱਢ ਰਹੇ। ਤੇਲ ਦੀਆਂ ਬੋਤਲਾਂ ਵੀ ਆ ਗਈਆਂ ਤੇ ਬੋਬੀ ਮਿਸਤਰੀ ਵੀ ਆਇਆ, ਮਿਸਤਰੀ ਸਾਹਿਬ ਨੂੰ ਵੀ ਬੁਲਾਉਂਦੇ ਆ। ਸ਼ਟਰਿੰਗ ਖੁੱਲ ਗਈ ਬਾਈ, ਲੈਂਟਰ ਜਿਹੜਾ ਭਰਿਆ ਪਿਆ ਤਾਂ ਮਿਸਤਰੀ ਨੇ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖੋਲਦਾ ਬਾਈ ਲੈਂਟਰ।
ਹਾਂਜੀ ਹਾਂ, ਖੋਲਤਾ ਜੀ।
ਮਿਸਤਰੀ, ਰਸੋਈ 'ਚ ਤਾਂ ਯਾਰ ਬਹੁਤ ਜਗ੍ਹਾ ਬਣ ਗਈ, ਟੌਰ ਵੀ ਬਣ ਗਈ। ਆ ਬੋਬੀ ਬਾਈ, ਆਹ ਪਰ ਹੋਊਗਾ ਉਰੇ।
ਹਾਂ, ਪਰ ਹੁਣ
ਅੱਛਾ, ਪੜਦੀ ਹੋ ਜੂਗੀ ਨਾ,
ਪੜਦੀ ਹੋ ਕੇ ਨਾ ਬੱਚੇ ਨਹੀਂ ਜਾਣਨੀ ਹੁਣ।
ਚਿਮਨੀ ਬਣੂਗੀ ਨਾ,
ਹੂੰ ਉਹਦਾ ਦੂਆ ਗਲਾਸ ਲੱਗ ਜਾਵੇ ਇੱਥੇ ਸਭ ਤੋਂ ਵਧੀਆ ਹੋ ਜਾਣਾ।
ਸੀਸਾ ਵੀ ਚਾਨਣਾ ਆਊਗਾ।
ਹਾਂ, ਰੋਸ਼ਨੀ, ਹਾਂ, ਬਹੁਤ ਵਧੀਆ ਹੋ ਜਾਣੀ।
ਬੋਬੀ ਬਾਈ, ਕਿੰਨੇ ਦਿਨ ਬਾਅਦ ਖੋਲਿਆ ਇਹ?
ਇਹ ਵੀਹ ਦਿਨ ਦੇ ਬਾਅਦ ਹੀ ਖੁੱਲ੍ਹਿਆ ਜੀ।
ਵੀ
ਵਜਨ ਸਾਰਾ ਉਹਦੇ ਪਰ ਹੈ ਨਾ, ਦਵਾ- ਪੌੜੀ ਪਰ ਵਜਨ ਆ ਸਾਰਾ ਹੀ।
ਹੂੰ ਊਂ ਜੇ ਆਮ ਹੋਵੇ ਫੇਰ ਖੁੱਲ ਜਾਂਦਾ ਛੇਤੀ।
ਫੇਰ ਤਾਂ ਛੇਤੀ ਖੁੱਲ ਜਾਂਦਾ ਹੈ।
ਇੱਕ ਸਿਆਲ ਆ ਨਾ, ਸਿਆਲ ਕਰਕੇ ਥੋੜਾ ਜਿਹਾ ਕੰਮ ਲੇਟੇ ਚੱਲਦਾ। ਹੁਣ ਛੱਡ ਕੇ ਵੀ ਆਉਣੇ ਪੈਣੇ ਆਮਨੇ ਨੂੰ
ਹਾਂ, ਕੱਲ੍ਹ ਹੀ ਛੱਡ ਦੇਣਾ, ਥੋੜ੍ਹੇ ਜਿਹਾ ਰੱਖ ਕੇ ਬਸ।
ਲਪਾਈ ਜੋਗੇ।
ਹਾਂ, ਵੀਹ ਫੱਟੇ ਰੱਖੀ ਤੀ ਇਹ।
ਦੁਬਾਰਾ ਤੇ ਫੇਰ ਕੰਮ ਚੱਲ ਪਿਆ ਬਾਈ, ਵਿੱਚੇ ਟਾਈਲਾਂ ਦਾ ਵਿੱਚੇ ਚੱਲ ਨਿਬੜਦਾ ਜਾਂਦਾ।
ਬਸ।
ਆ ਵੀ ਖੁੱਲੂਗੀ।
ਕਿਆ? ਹਾਂ, ਸਭ ਖੋਲ ਦੇਣਾ ਹਲੋ ਫਾਈਨਲ ਆ, ਬ- ਦੋ ਦਿਨ ਦੇ ਵਿੱਚ ਬਾਹਰ ਨੂੰ ਘੁਮਾ ਕੇ।
ਹਾਂ, ਲਪਾਈ ਮਾਰਨੀ ਪੂਰੇ ਵੀ ਕੰਧ ਹੋਊਗੀ।
ਨਹੀਂ, ਪੈਪ ਵਧੀਆ ਜੱਚੂ, ਕੰਧ ਨਹੀਂ ਜੱਚਣੀ ਹੈਗੀ, ਕੰਧ ਨਹੀਂ ਜੱਚਣੀ ਹੈਗੀ।
ਹਾਂ, ਟਾਇਲ।
ਰੈਲਿੰਗ ਵਧੀਆ ਲੱਗੂਗੀ।
ਅੱਛਾ, ਰੀਲਿੰਗ ਨਹੀਂ ਆ ਹੇਠਾਂ।
ਇਹ ਕਹਿੰਦਾ ਟਾਕੀ ਲਗਵਾਉਣੀ ਔਰ ਜੀ ਸਮਾਨ ਪਿਆ ਰਹੂਗਾ।
ਵਾਹ, ਖਾਨਾ ਬਣਾਉਂਗਾ ਕੱਪ ਬੋਰਡ।
ਹਾਂ
ਠੀਕ ਹੈ। ਉਹ ਵੀ ਪੈਸੇ ਦੇਤੇ ਬੀਬੀ ਨੇ,
ਹਾਂਜੀ, ਹਾਂ, ਪੈਸੇ ਤਾਂ ਦੇਈ ਜਾਂਦੇ ਜੀ।
ਬਸ ਫੇਰ ਠੀਕ ਹੈ। ਟਾਈਲਾਂ ਬਾਈ ਉਰੇ ਭਰੀਆਂ ਪਈਆਂ ਨੇ ਸਾਰੀਆਂ, ਲੱਗ ਗਈਆਂ ਦੇਖੋ, ਸਮਾਨ ਬਹੁਤ ਖਿੜਿਆ ਪਿਆ।
ਇਹਦਾ ਦੇਖ ਤੇ ਚਿਮਨੀ ਕੈਂਸਲ ਕਰ ਦੇਣਾ ਨਾ ਵਿੱਚ, ਬਹੁਤ ਵਧੀਆ ਚੀਜ਼ ਬਣ ਜਾਣੀ।
ਰਸੋਈ ਮੈਂ ਮੰਨਦੇ ਨਹੀਂ ਨਾ।
ਹੈਂ ਹਾਂ, ਹੈਂ, ਚਿਮਨੀ ਤਾਂ ਕਹਿੰਦੇ ਚਿਮਨੀ ਕਰਕੇ ਤਾਂ ਕਰਿਆ ਕੰਮ।
ਚਲੋ ਬਾਕੀ ਆਹ ਬਾਈ ਕੈਮੀਕਲ ਵੀ ਲਾ ਰਹੇ ਇਹ ਰੂਫ ਕੰਪਨੀ ਦਾ, ਰਫ ਰਫ ਪਤਾ ਨਹੀਂ ਰੂਫ ਕਿਆ ਬਾਈ ਇਹ। ਲਓ ਜੀ ਬਾਈ, ਮਿਸਤਰੀਆਂ ਨੇ ਰਸੋਈ ਮਾ ਵੀ ਲਾਤੀ। ਮਿਸਤਰੀ ਬਾਈ, ਕੰਮ ਹੌਲੀ ਹੌਲੀ ਚੱਲਦਾ ਕਿ ਵਧੀਆ ਚੱਲਦਾ? ਹੌਲੀ ਹੌਲੀ ਚੱਲਦਾ ਹੈ। ਤੇ ਭਾਈ ਜਿਹੜਾ amana ਲਵਾ ਰਿਹਾ ਨਾ, ਗਰੁੱਪ ਆ ਕੇ ਲਵਾ ਰਿਹਾ। ਇਹਦਾ ਫਾਇਦਾ ਜੇ ਕੱਲ੍ਹ ਨੂੰ ਟੁੱਟ ਭੰਨ ਹੁੰਦੀ ਹੈ ਤਾਂ ਟਾਇਲ ਵੀ ਚੇਂਜ ਹੋ ਜਾਂਦੀ, ਉੱਦਾਂ ਹੁੰਦਾ ਕੁਛ ਵੀ ਨਹੀਂ। ਸਾਰੇ ਕਮਰਿਆਂ 'ਚ ਲੱਗ ਗਈ ਟਾਇਲ ਬਾਈ, ਆ ਵੀ ਲੱਗ ਗਈ। ਮਿਸਤਰੀ, ਪੰਜ ਕੁ ਦਿਨ ਦਾ ਕੰਮ ਰਹਿ ਗਿਆ?
ਕਿਆ ਕਹਿੰਦੇ?
ਪੰਜ ਦਿਨ ਦਾ ਰਹਿ ਗਿਆ?
ਪੰਜ ਦਿਨ, ਹਾਂ, ਲੱਗੇ ਜਾਣੇ।
ਪੰਜ ਕੁ ਦਿਨ ਲੱਗ ਜਾਣੇ ਹਲੇ, ਇਹਦੇ ਪਰ ਵੀ ਟਾਈਮ ਲੱਗਣਾ ਬਾਈ ਰਸੋਈ ਪਰ। ਚੱਲ ਠੀਕ ਆ, ਮੈਂ ਚੱਲਿਆ ਯਾਰ, ਉਹ ਸਮਾਨ ਭੁੱਲ ਗਿਆ ਉਹਨੇ ਮੰਗਾਇਆ, ਉਹ ਬਾਥਰੂਮਾਂ ਵੀ ਲੱਗ ਗਈ। ਲਓ ਜੀ ਬਾਈ, ਖੇਤਾਂ ਕੇ ਵਿੱਚ ਪਹੁੰਚ ਗਏ ਮੁੰਡੇ ਕੋਲ। ਮਿਹਨਤੀ ਉਹ ਬਹੁਤ ਕਰਦਾ, ਮੈਂ ਤਾਂ ਇਹ ਹੈਰਾਨ ਨਾਲੇ ਜਾਂ ਬਾਰਵਾਂ ਦੇਖਣੇ ਬੂਟੇ ਟੇਢੇ ਹੀ ਲੱਗੇ ਪਏ ਹੋਣੇ ਆ। ਕਹਿੰਦਾ ਦੇਖਦੇ ਆ ਆਪਿਆ ਬਾਰਵਾਂ ਕਿਆ ਡੰਡਾ ਕਿੰਨਾ ਬੂਟਾ ਲੱਗ ਜੂਗਾ।
ਆਹ ਇਹ ਉਹ ਉੱਥੇ ਹੋ ਗਏ ਛੱਬੀ ਬੂਟੇ ਆ।
ਕਿੱਧਰ ਕਿਆ ਕਰਨਾ ਇਹਨੂੰ?
ਚੱਕ ਦੇ ਬਸ, ਪੱਟ ਦੇ ਬਸ, ਸਿੱਧੀ ਹੋ ਜਾਣੀ ਲਾਈਨ।
ਹਾਂ, ਵਿੰਗਾ ਦਾ ਆ ਕਰ ਦਵਾਂ ਰੱਸੀ ਜੀ ਵਿੱਚ ਦੇ।
ਅਸੀਂ ਇੱਧਰ ਲਾ ਦੇਣੀ।
ਡੰਡਾ ਦਾ ਡੰਡੇ ਦਾ ਭਾਰ ਹੈ ਯਾਰ। ਇੱਕ ਮਿੰਟ।
ਲੰਡਾ ਕੱਢ ਦੇ ਤੇਰੇ ਦੇ।
ਹੂੰ ਹੂੰ
ਸਤਾਰਾਂ ਸਤਾਰਾਂ ਦੀ ਲਾਈਨ ਕਰੀ ਆ, ਇੱਧਰ ਦਸ ਫੁੱਟ ਛੱਡ
ਹੂੰ ਨਾਲੇ ਕਹਿੰਦੇ ਬੂਟਿਆਂ ਦਾ ਫਾਇਦਾ ਨਹੀਂ ਲਾਇਆ ਜਾਂਦਾ, ਤੂੰ ਕਾਹਤੇ ਲਾਉਂਦਾ ਏ?
ਸਦਾਈ ਹੋ ਗਿਆ ਮੈਂ।
ਯਾਰ ਆ ਨਹੀਂ ਖੁੱਲਦਾ ਹੈਗਾ ਮਨੇ, ਇਹ ਤਾਂ ਉਹ ਗੱਠ ਮਾਰਤੀ ਤੈਂ, ਗੋਲ ਗੱਠ ਮਾਰੀ ਵੀ ਹੈ। ਹੈਂ,
ਖੋਲਦਾ ਨਾ, ਖੋਲਣਾ ਹੀ ਜਾਣਾ।
ਬੂਟੇ ਤਾਂ ਲਿਆਂਦੇ ਨਹੀਂ।
ਮੈਂ ਵੀਰੇ ਆਪਣੀ ਗਿਣਤੀ ਕਰਕੇ ਇਹ ਲਿਆ ਕੇ ਵਿੱਚ ਵਿੱਚੇ ਪਾਉਣੇ ਵੀਰੇ, ਮੈਂ ਕੁਛ ਨਹੀਂ ਕਰਨਾ।
ਹਾਂ, ਖੱਡੇ ਕੱਢ ਕੇ। ਹਾਂ, ਕਿਹੜਾ?
ਮੈਂ ਇੱਕ ਸੌ ਦਸ ਹੀ ਲੈਣਾ, ਇੱਕ ਸੌ ਗਿਆਰਾਂ ਵੀ ਦੇਖਾਂਗੇ ਜੇ ਮਿਲ ਗਿਆ।
ਇੱਕ ਸੌ ਦਸ ਬਾਈ, ਇੱਕ ਸੌ ਨੌ, ਇੱਕ ਸੌ ਦਸ, ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ, ਨੌ ਦਸ ਹਜ਼ਾਰ ਲੱਗੀ ਇਹਦੀ, ਹੈਨਾ?
ਹੂੰ ਪਨੀਰੀ ਨਵੀਂ ਆ ਹੂੰ ਵੀ ਬਾਈ, ਵਰਤ ਕੇ ਦੇਖ ਲਈ ਆਪਾਂ ਪਿਛਲੀ ਵਾਰ।
ਪਨੀਰੀ ਨਵੀਂ ਹੈ। ਬਾਕੀ ਸੇਵਾ ਪਰ ਆ ਬਾਈ, ਪਨੀਰੀ ਦਾ ਕੋਈ ਫਰਕ ਨਹੀਂ ਹੈਗਾ। ਸੇਵਾ ਜਿਹੜਾ ਪਹਿਲੇ ਸਰ ਦੱਬ ਕੇ ਸੇਵਾ ਕਰ ਗਿਆ, ਫਿਰ ਬੂਟਾ ਵਧੀਆ ਰਹਿੰਦਾ ਏ।
ਪਹਿਲੇ ਸਾਲ ਗੜਾਈ ਹੁੰਦੀ ਆ, ਗੜਾਈ
ਹੂੰ ਗੜਾਈ ਮਨੇ ਰੀਜੈਂਟ ਪਾਈ ਜਾ ਲਾਉਂਗਾ ਵਿੱਚ ਕੀੜੇ ਕੂੜੇ ਦੇ ਪਹਿਲਾਂ ਹੀ।
ਕਲੋਰੋ ਵੀ ਪਾਉਣੀ ਆ,
ਹੈਂ, ਕਲੋਰੋ ਤਾਂ ਚੱਲ ਬਾਅਦ ਮੈਂ ਪੈ ਜਾਂਦੀ ਆ, ਰੀਜੈਂਟ।
ਰੀਜੈਂਟ ਵੀ ਪਾਉਂਗਾ, ਕਲੋਰੋ ਵੀ ਪਾਉਣੀ।
ਹਾਂ, ਬੂਟੇ ਦੀ ਜੜ ਮਾ ਮਾੜੀ ਮਾੜੀ ਰੀਜੈਂਟ। ਹੁਣ ਇਹਨੂੰ ਪਹਿਲਾਂ ਕੱਢੇ ਲਹਿਰ ਖੱਡੇ, ਹੁਣ ਖੋਲਣਗੇ ਤੇ ਕਿੱਦਾਂ?
ਖੱਡੇ ਉਹ ਕੱਢਣੇ ਮੈਂ ਹੁਣ। ਤਿੰਨ ਹੈ ਬਾਈ ਇਹ, ਚਾਰ ਬਾਈ ਇੱਕ ਵਾਰੀ ਮਿਣਤੀ ਹੋ ਗਈ ਬਾਈ, ਇੱਕ ਲਾਈਨ ਹੋਰ ਹੋਣੀ ਹੈ ਬਸ, ਬਾ ਖਤਮ।
ਅੱਛਾ, ਆਹ ਸਿਸਟਮ ਕਰਿਆ ਪਿਆ, ਮੈਂ ਤਾਂ ਹਾਲੇ ਦੇਖਿਆ ਹੀ ਨਹੀਂ ਵੀ ਉਹ ਚੱਕੇ ਦੇਣੀ ਰੱਸੀ ਆ
ਹਾਂ, ਰੱਸੀ ਰੁਸੀ ਕਿਆ ਕਰਨੀ ਮੈਂ ਆਪ ਆਪ ਉਹੀ ਯਾਰ।
ਚੂਨਾ ਪਾ ਛੱਡਿਆ ਹੈ।
ਹਾਂ,
ਰੱਸੀ ਗਿਆ ਹੈ ਮਨੇ, ਸਿਹਤ ਰਹਿੰਦੀ ਸਿੱਧੀ।
ਰੇ ਸਿੱਧੀ ਸਿਹਤ ਆ ਬਾਈ, ਸਿਹਤ ਲਾਤੀ ਬਸ।
ਹਾਂ, ਨਿਸ਼ਾਨੀ ਲਾ, ਚੱਲ ਦੇਖਦੇ ਆ ਹੁਣ। ਚਾਹ ਪੀ ਲੈ ਜਾਂ ਫਿਰ ਤੇਰੀ ਚਾਹ ਆ ਗਈ।
ਮੈਂ ਤੇ ਆਹੀ ਕੰਮ ਕਰਿਆ ਉਹਨਾਂ ਦਾ।
ਹਾਂ, ਹੁਣ ਤੂੰ ਕਿਆ ਲੈਣ ਚੱਲਿਆ?
ਨਾ
ਚੂਨਾ ਡੰਡਾ ਹੈਗਾ ਏ ਮੈਨੇ ਨੂੰ। ਤੇ ਉਧਰ ਬਾਈ ਜੱਗੇ ਦੀ ਵੀ ਪਰਚੀ ਆ ਗਈ ਗੰਨੇ ਦੀ, ਉਹ ਵੀ ਪਰਚੀ ਘਟਣ ਲੱਗਿਆ ਵਾ ਮੰਡ 'ਚ, ਉੱਥੇ ਵੀ ਗੇੜਾ ਮਾਰ ਕੇ ਆਉਣਾ। ਹੁਣ ਲੈ ਗਿਆ ਇੱਥੇ ਤੇ ਬਈ ਟਰਾਲਾ ਪਾ ਕੇ ਇੱਕ ਛੋਟਾ ਫੱਟਾ ਲੱਦਿਆ ਵਿੱਚ, ਭੂਰੀ ਲਦਾ ਕੇ ਆਇਆ, ਉੱਥੇ ਵੀ ਜਾਣਾ। ਮਨੇ ਦਾ ਆਹ ਡੰਡੇ ਡੰਡੇ ਕੇ ਮਿਣੇ ਪਿਆ ਚੂਨਾ ਯਾਰ, ਕਿਆ ਨੂੰ ਖਰਾਬ ਕਰਿਆ ਤਾਂ ਪਤਾ ਕਿੰਨਾ ਮਹਿੰਗਾ ਏ।
ਕੋਈ ਨਹੀਂ, ਮਹਿੰਗੇ ਹੀ ਠੀਕ ਆ। ਆਏ ਆ ਹੈ ਪੀਤੇ ਨਾਲ ਵੀਰੇ ਕਾਹਦਾ ਡੰਡਾ ਮਿਲਣਾ
ਆ ਫੀਤੇ ਕੇ ਮਿਣਦਾ ਏ, ਇੱਕ ਡੰਡਾ ਹੀ ਮਿਲਦਾ ਉਹਨਾਂ ਘੇਰੀ ਜਾ ਗਾਹਾਂ ਗਾਹਾਂ ਪਾ ਪਾ ਕੇ।
ਤੇ ਅਸੀਂ ਲਿਖਾਰੀ ਕਾਹਦੇ ਆ?
ਕਿਆ ਏ ਲੈ ਲਖਾਰੀ ਕਾਦੇ ਕਰਾ ਸੀ।
ਹੋਰ ਆਹੀ ਪੜਾਕੂ ਕਾਹਦੇ ਇਹ?
ਅੱਠ ਰੱਸੀ ਢਿੱਲੀ ਕਾਦੇ ਹੋ ਗਈ?
ਉਹ ਗਿਰ ਖੁੱਲ ਗਈ ਉਧਰ।
ਹਾਂ, ਕਿੰਨਾ ਤੇਰਾ ਵੀਹ ਫੁੱਟ ਦਾ ਫੀਤਾ ਹੋਣਾ ਸਾਰਾ ਇਹ। ਅੱਛਾ, ਇਹ ਤੇ ਗਾਹਾਂ ਸ਼ੁਰੂ ਕਰਨਾ ਏ। ਇਹ ਟਰੈਕਟਰ ਮੋੜਨੇ ਨੂੰ?
ਪੰਦਰਾਂ ਪੰਦਰਾਂ ਫੁੱਟ ਛੱਡਤਾ ਇੱਧਰ ਨੂੰ।
ਹਾਂ, ਟਰੈਕਟਰ ਵੀ ਮੋੜਨਾ ਬਾਈ, ਠੀਕ ਹੈ, ਕਿਉਂਕਿ ਆ ਵੀ ਲਾਈਨ ਲੱਗੀ ਵੀ ਨਾ, ਇਹਦੇ ਕਰਕੇ ਇਹਨਾਂ ਕਿ ਬਈ ਛੱਡਣਾ ਵੀ ਪੈਣਾ। ਹੁਣ ਇੱਥੇ ਪਾ ਜਾਣਾ ਚੂਨਾ।
ਹੋਰ ਕਿਆ ਕਰਨਾ ਮੈਂ?
ਹਾਂ ਪੱਕੇ
ਹਾਂ ਕੋਈ ਨਹੀਂ, ਕੰਮ ਦੇਖ ਤੂੰ ਹੁੰਦਾ
ਖੱਡੇ ਕਿੰਨੇ ਟਾਈਮ 'ਚ ਕੱਢਣੇ ਆ?
ਕੱਢਿਆ ਤੇਰੇ ਸਾਹਮਣੇ, ਘੰਟਾ ਨਹੀਂ ਲਾਉਣਾ ਮੈਂ।
ਕਿ ਜਾਂ ਮਸ਼ੀਨ ਚੱਲ ਪਈ ਫੇਰ ਨਹੀਂ ਦੇਖਣਾ, ਨਿਸ਼ਾਨੀਆਂ ਹੀ ਇੱਕ ਵਾਰ ਹੈ।
ਹਾਂ ਫੇਰ ਨਹੀਂ ਮੈਂ ਦੇਖਣਾ ਹੈਗਾ, ਨਿਸ਼ਾਨੀਆਂ ਦਾ ਹੀ ਪੰਗਾ ਬਸ।
ਆਏ ਨੂੰ ਵੀ ਮਿਲਣਾ ਹੈ।
ਵੀਰੇ ਛੋਟਾ ਬੜਾ ਨਾ ਹੋਈ ਵੇ, ਕਿਆਰਾ ਪੂਰਾ ਰੱਖਣਾ।
ਕਿੰਨਾ ਫੁੱਟ ਆਏ ਨੂੰ?
ਸਤਾਰਾਂ ਹੋਊਗਾ ਜੀ, ਸਤਾਰਾਂ। ਲੈ ਆ ਗਿਆ ਸਤਾਰਾਂ।
ਸਤਾਰ
ਮਿੰਤੀ ਬਰਾਬਰ ਹੈ ਭੈਣ ਜੋ ਪਟਵਾਰੀ ਹੋਣੀ ਲੱਗੇ ਇੱਕ।
ਪਟਵਾਰੀ ਹੋਰੀ ਲੱਗਿਆ
ਹਾਂ ਮਿੰਤੀ ਬਰਾਬਰ
ਵੀ ਆਏ ਨਾ ਬਾਈ, ਜਿਹੜਾ ਤਰਕਾਉਣਾ ਖੇਤ ਆ ਇਹਦੇ ਮਾ ਥੋੜੇ ਜਿਹਾ ਮਿਹਨਤੀ ਦਾ ਔਖਾ ਕੰਮ ਹੈ, ਚੌਰਸ ਖੇਤ ਮਾ ਲੱਗ ਜਾਂਦੇ ਇਹ ਖੂੰਜਾ ਨਾ
ਪਤਾ ਤਰਕਾਉਣੇ ਦਾ ਵੀ ਹੱਲ ਹੈ।
ਆਏ ਤੇ ਫਿਰ ਆਏ ਨੂੰ ਘਟਦਾ ਜਾਂਦਾ। ਉਹ ਪੂਰੀ ਮੇਣਾ ਤਾਂ ਲੱਗਿਆ ਪਿਆ ਇਹ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਆਪ ਨਹੀਂ ਪਤਾ ਲੱਗਦਾ ਸਾਲਾ, ਆਏ ਤਾਂ ਹੈਗਾ ਬੰਦ ਇਹ।
ਕਹਿੰਦਾ ਮੈਂ ਪਟਵਾਰੀ ਗਿੱਲ ਤੇ ਘੱਟ ਨਹੀਂ ਹੈਗਾ, ਕਿੱਧਰ ਨੂੰ ਲਾਊਗਾ ਪਟਵਾਰੀ ਲੱਗੇ।
ਉੱਧਰ ਤੇ ਆਏ ਲਾਉਂਦਾ,
ਟੇਢੀਆਂ ਨਿਸ਼ਾਨੀਆਂ ਲੱਗਣੇ ਤੇ ਨਾ,
ਉੱਧਰ ਤੇ ਲੱਗਣੀਆਂ ਪਿਆ।
ਜੇ ਹੁਣ ਨਾ ਸਿੱਧੀਆਂ ਲਾਤੀਆਂ ਤੇਰੀਆਂ ਸਿਰੇ 'ਤੇ ਜਾ ਕੇ ਐ ਹੋਣੀ ਐ ਇਹ।
ਉਹ ਸਿਰੇ 'ਤੇ ਕਾਫੀ ਤੈਨੂੰ ਛੱਡਣਾ ਪੈਣਾ।
ਨਹੀਂ ਪੂਰੀ, ਜੇ ਇਹ ਉਰੇ ਤੇ ਟੇਢੀਆਂ ਲਾਉਂਗੇ ਇਹ ਆਏ ਨਹੀਂ ਹੋਣੀ ਸਿਰੇ 'ਤੇ ਜਾ ਕੇ।
ਹਾਂ, ਉਹ ਡੌਲ ਤੇ ਲੱਗਣੀਆਂ ਦੀਆਂ।
ਹੈਂ, ਇੱਕ ਸਾਈਡ ਤੇ ਲਾਉਣ ਲੱਗ ਜਾਂਦਾ।
ਸਫੈਦੀ ਲਿਆਂਦੀ। ਅੱਛਾ,
ਓ ਯਾਰ ਅਗਲੇ ਵਾਲੇ ਰੌਲੇ ਨਾਲੋਂ ਤਾਂ ਲੋਟੇ ਕਰਦਾ, ਸਤਾਰਾਂ ਸਤਾਰਾਂ ਦੀਆਂ ਲਾਈਨਾਂ ਕਰਤੀਆਂ,
ਹਾਂ ਫਿਰ ਤੇਰੇ ਗੱਬੇ ਜਾ ਕੇ ਟਾਈਟ ਹੋਏ ਨੇ ਕਿਆਰੇ,
ਉਈਓ ਟਾਈਟ ਹੋ ਜੂਗੇ। ਸਤਾਰਾਂ ਸਤਾਰਾਂ ਦੀਆਂ ਲਾਈਨਾਂ ਟਾਈਟ ਕਿਕਣਾ ਹੋ ਜੂਗੇ? ਉੱਥੇ ਉਹ ਘਟਾਈ ਜਾਣਾ, ਇੰਨੀ ਇੰਨੀ ਘਟਾਈ ਜਾਣੀ ਬਸ।
ਸਾਈਡਾਂ ਘਟਾਤੀਆਂ।
ਹਾਂ ਲਾਈਨਾਂ ਨਹੀਂ ਘਟੀ ਜਾਂਦੀ ਇੱਧਰ ਨੂੰ,
ਚਲੋ ਇਹਦਾ ਹੁਣ ਤੇਰਾ ਮਿਣ ਕੇ ਹੀ ਪਤਾ ਲੱਗੂ। ਪੂਰੀ ਦੇਖਣ ਗਿਆ ਪੂਰੀ ਕਿਹੜੇ ਪਟਵਾਰੀ ਦੇ ਘੱਟ।
ਇੱਧਰ ਤੇ ਜਾਣਾ ਜੀ, ਆਹ ਡੌਲ ਤੇ, ਆਹ ਡੌਲ ਤੇ ਜਾਣਾ ਵਾ।
ਫੇਰ ਇੱਧਰ ਨੂੰ ਹੋ ਜਾਂਦਾ ਤਾਂ ਇੱਕ ਸਾਈਡ ਨੂੰ ਦਰਸ਼ਾ ਹੋਣਾ ਹੀ ਹੋਣਾ
ਉੱਧਰ ਉੱਧਰ ਤਾਂ ਤੇਰਾ ਖੇਤ ਹੀ ਹੈ, ਉੱਧਰ ਲਾਈਨ ਬੇਸ਼ੱਕ ਲੱਗ ਜਵੇ।
ਯਾਰ। ਅਗਲੇ ਅਗਲੇ ਕਦੀ ਨੂੰ ਕੋਈ ਨਹੀਂ ਛੱਡ ਦੋ, ਫਾਲਤੂ ਛੱਡ ਦੋ। ਉਧਰ ਬਾਉਣਾ ਵੀ ਤਾਂ ਹੈਗਾ ਫਿਰ।
ਆਹ ਤੇਰੇ ਲਾਈਨਾਂ ਛੋਟੇ ਆ, ਲੰਬੇ ਲੋਟ ਤੇਰੇ ਚਾਰ ਲਾਈਨਾਂ ਲੱਗਣੀਆਂ।
ਹੁਣ ਤੇਰੇ ਤਿੰਨ ਲੱਗਣੀ ਐ
ਆਹ ਹੁਣ ਸਾਰੇ ਛੱਡਦਾ।
ਕਿਹੜਾ? ਨਾ ਨਾ ਕਰਦਾ ਮੈਂ ਇਹ ਆਪ ਲੋਟ।
ਠੀਕ ਆ।
ਪੂਰੀ ਬਾਈ। ਬੂਟਿਆਂ ਦੀ ਨਸਲ ਦੱਸਦਾ ਹੁਣ ਦੱਸ।
ਆਹ ਨਸਲ ਦਾ ਬੂਟਾ ਏ।
ਹਾਂ ਇਹ ਮਿਕਸ ਆ ਗਿਆ ਵਿੱਚ।
ਆਹ ਦੋ ਗਲਾ ਆ ਗਿਆ, ਮਿਕਸ ਆ ਗਿਆ।
ਹਾਂ ਅਗਲਾ ਨਸਲ।
ਆਹ ਦੋ ਗਲਾ ਆ ਗਿਆ, ਰੰਗ ਇੱਕੇ ਕਰਿਆ ਵਾ।
ਹਾਂ ਆ ਦੇਖੋ ਬਾਈ, ਇਹ ਪੂਰੀ ਇਹਨੇ ਲਈ ਹੈ ਨੋਕਲ ਛਿੱਟੀ।
ਆਹ ਦੇਖ ਦੋ ਗਲਾ, ਉਹ ਨਸਲ ਦਾ। ਆਹ ਦੋ,
ਜੇ ਕਿਤੇ ਜੇ ਇਹ ਬਿਮਕੋ ਵਾਲੀ ਹੁੰਦੀ, ਬਿਮਕੋ ਬਿਮਕੋ ਦਾ ਫਰਕ ਤਾਂ ਹੈਗਾ ਕਿ ਨਹੀਂ?
ਉਹ ਦੇਖ ਮੋਟਾ, ਆਹ ਦੇਖ ਕਿੰਨਾ ਬਰੀਕ। ਆਹ ਦੇ ਦੋ ਗਲਾ, ਉਹ ਨਸਲ ਦਾ। ਹਾਂ, ਉਹਦਾ ਬਹੁਤ ਫਰਕ ਹੈ। ਹੂੰ
ਕਿਉਂਕਿ ਬਾਈ ਉਹਨਾਂ ਨੂੰ ਉਮਰੇ ਲੰਘ ਗਈ ਕੰਮ। ਹੁਣ ਆਪਾਂ ਐ ਵੀ ਨਹੀਂ ਕਹਿ ਸਕਦੇ ਵੀ ਇਹ ਵਿੱਚ ਲਾਈਨ ਹੈ, ਸਾਈਡ ਵਾਲੀ ਲਾਈਨ ਦਿਖਾਈ ਹੈ ਤੁਹਾਨੂੰ ਕਿ ਨਹੀਂ।
ਹੂੰ ਵਿੱਚ ਵੀ ਹੈਗਾ ਉਹ ਚਿੱਟਾ ਬੂਟਾ ਚਮਕਦਾ, ਉਹ ਲਾਲ ਆ, ਉਹ ਚਿੱਟਾ ਏ।
ਤੂੰ ਐਂ ਦੱਸ, ਉਹ ਚਾਚੇ ਵਾਲੇ ਬੂਟੇ ਕਿਹੇ ਜਿਹੇ ਪਰਨੇ ਚਾਚੇ ਵਾਲੇ ਹੈਂ, ਉਹ ਨਸਲ ਦੇ ਆ ਬਾਈ, ਉਹ ਫਿਰ ਪਰਖ ਕੇ ਚੀਜ਼ ਲੈਂਦਾ।
ਕਿਹੜੇ? ਉਹਦੇ ਤਾਂ ਵਧੀਆ, ਉਹਦੇ ਨਸਲ ਦੇ ਬੂਟੇ ਆ। ਹੂੰ
ਹੁਣ ਇਹਨੇ ਸਪੈਦੇ ਲਾਉਣੇ ਉਰੇ।
ਸਫੈਦਿਆਂ ਦਾ ਕਹਿੰਦਾ
ਉਹ ਸਫੈਦੇ ਲਾ ਲਾ, ਬੂਟੇ ਕਿਹੜਾ ਲਾਉਂਦਾ ਏ? ਹੱਥ ਮਾਰਦਾ। ਛੋਟੇ ਛੋਟੇ ਐ ਤੇਰੇ, ਦਸ ਸਾਲ ਮਾ ਹੋਏ ਨੇ।
ਉਹ ਉਈਓ ਮਿਣ ਲਾ, ਤੂੰ ਤਾਂ ਉਈਓ ਕਰੀ ਜਾਂਦਾ।
ਹੈਂ
ਲੈ ਮੈਂ ਹੀ ਤੈਨੂੰ ਦੱਸ ਦਿੰਦਾ, ਲੈ ਇੱਥੇ ਹੈ ਨਹੀਂ ਤੇਰੀ।
ਪੂਰੀ ਬਾਈ ਇਹ ਦੂਆ ਕੀੜਾ ਹੈ, ਸਾਬੀ ਕਿਤਾਬ ਮੰਨਦਾ ਨਹੀਂ, ਕਹਿੰਦਾ ਮੈਂ ਮੈਂ ਮੀਟਰ 'ਤੇ ਚੱਲਦਾ ਕਹਿੰਦਾ।
ਮੈਂ ਆ ਡਿੰਗਾ ਆ, ਡਿੰਗਾ ਨਾ ਮਿਣ ਲੈ।
ਤੈਂ ਤਾਂ ਨਹੀਂ ਮੈਨੇ ਡਿੰਗਾ ਕਿਲੇ ਕਰਿਆ ਉੱਥੇ।
ਮੈਂ ਤਾਂ ਡਿੰਗਾ ਨਾਲ ਮਿਣ ਦਿੰਦਾ।
ਹੂੰ ਨਾਲੇ ਆਪਣੇ ਖੇਤ ਆ ਮਾੜਾ ਮੋਟਾ।
ਚਾਰ ਉਂਗਲ ਘੱਟ, ਚਾਰ ਉਂਗਲ ਵੱਧ।
ਪੂਰੀ ਕਿਆ ਹੁੰਦਾ ਵੀ ਦੂਏ ਦੇ ਖੇਤ ਤੇ ਇੰਨਾ ਦੂਰ ਰੱਖਣਾ ਹੈ?
ਹੈਂ, ਉਹ ਫਿਰ ਦਸ ਫੁੱਟ ਦਾ ਫਰਕ ਰੱਖਣਾ ਹੁੰਦਾ ਜੀ।
ਪੰਦਰਾਂ ਫੁੱਟ ਦੂਏ ਦੇ ਖੇਤ ਦੇ ਦਸ ਬਾਰਾਂ ਫੁੱਟ ਦਾ।
ਬਾਰਾਂ ਦਾ ਫੁੱਟ ਤਾਂ ਰੱਖਣਾ ਹੀ ਪੈਣਾ ਤੈਨੂੰ ਆਖ ਬਾਰਾਂ ਬਾਰਾਂ ਫੁੱਟ ਆਇਆ ਵੀ ਤੇਰੇ ਉੱਧਰ ਸੁਹਾਗਾ ਵੀ ਫਿਰਨਾ।
ਹੂੰ ਹੂੰ ਆਪਣੇ ਵੀ ਬਾਈ ਚਾਹੀ ਬਾਰਾਂ ਪੰਦਰਾਂ ਫੁੱਟ ਦਾ ਰੱਖ ਲਵੇ, ਫਾਇਦਾ ਹੀ ਹੈ ਬਾਈ।
ਪੰਦਰਾਂ ਪੰਦਰਾਂ ਦਾ ਰੱਖ ਲਵੇ ਯਾਰ।
ਜਿਹੜਾ ਚੌਰਸ ਖੇਤ ਆ ਉਹਦੇ ਮੈਂ ਲੱਗਦੇ ਬੂਟੇ ਦਾ।
ਯਾਰ ਅਸਲ ਗੱਲ ਤਾਂ ਅਠਾਰਾਂ ਫੁੱਟ ਪਰ ਲਾ ਦੇ ਸਾਰੀਆਂ ਹੀ ਲੈਣਾ।
ਹੂੰ
ਅਠਾਰਾਂ ਦਾ ਗ- ਆਪਣਾ ਮਿੰਤੀ ਗੱਲ ਆ ਸਾਰੇ ਖੇਤ ਦੀ।
ਨਹੀਂ ਜੇ ਦੂਏ ਲੋਟ ਲਾ ਲਵੇ ਆਪਾਂ ਜਿਕਣਾ ਵੀ ਦੋਹਾਂ ਸਾਨੂੰ ਪਾਉਂਦਾ।
ਉਹ ਵੀ ਠੀਕ ਆ, ਉਹਦੇ ਨਾਲ ਜੜ੍ਹਾਂ ਵੱਢ ਹੋਈ ਜਾਂਦੀ ਆ।
ਹਾਂ ਜੜਾ ਵੱਢ ਹੋਈ ਜਾਂਦਾ
ਉਹ ਬੂਟਾ ਬਹੁਤ ਚੱਲਦਾ ਉਕਣਾ, ਉਹਦੇ ਨਾਲ ਊਂ ਤਵੀਆਂ ਨਾਲ ਜੜ੍ਹਾਂ ਵੱਢ ਹੁੰਦੀਆਂ ਹੈ, ਉਹ ਫੇਰ ਨਹੀਂ ਵੱਢ ਹੁੰਦਾ।
ਯਾਰ। ਗੰਨਾ ਬੀਜ ਦੇਵੇ ਉਹਦੇ ਬਾਅਦ ਮਾ ਫਿਰ ਦੋ ਸਾਲ ਬੂਟਾ ਕਿੱਥੇ ਵੱਢ ਹੋਣਾ ਕਿ ਨਹੀਂ?
ਹੂੰ।
ਆ ਗਿਆ ਸਫੈਦੇ ਬੁੱਕ ਕਰਾ ਦੇਵਾਂ,
ਕਰਾ ਦੇ ਕਰਾ ਦੇ।
ਲਾਉਣੇ ਵਾਲਾ ਬਣ ਮੈਂ ਕਰਾ ਵੀ ਦੇਣੇ।
ਇੱਧਰ ਆਏ ਵੀ ਦੇਖ ਲਈ ਸੁਹਾਗਾ, ਦੋ ਸਾਈਡ ਨੂੰ ਟਰੈਕਟਰ ਮੁੜਦਾ,
ਦਸ ਫੁੱਟ ਬਹੁਤ ਹੈ।
ਸਾਨੂੰ ਨਹੀਂ ਬਾਈ ਪਤਾ ਇਹਦਾ, ਹੁਣ ਤੈਨੂੰ ਪਤਾ।
ਟਰਾਲੀ ਨਹੀਂ ਮੁੜਨੀ ਰੇਹ ਵਾਲੀ।
ਪੂਰੀ ਉਹਨੇ ਨਿਸ਼ਾਨੀ ਲਾ ਕੇ ਗਿਆ ਇਹ ਚੂਨਾ ਪਾ ਕੇ।
ਚੂਨਾ ਤਾਂ ਉਰੇ ਪਾਇਆ ਹੀ ਨਹੀਂ
ਉਹ ਚੂਨਾ ਪਾਇਆ ਪਿਆ
ਇੱਕ ਨਹੀਂ ਨਿਸ਼ਾਨੀ ਲਾ ਕੇ ਗਿਆ ਤਾਂ।
ਆ, ਪੈਰ ਜਾ ਮਾਰ ਕੇ ਗਿਆ ਮੈਂ ਕਹਿੰਦਾ ਆਹ
ਅਬ ਤੇਰੇ ਪਰਲੀ ਸਾਈਡ। ਹਾਂ ਰਹਿਣ ਦੇ।
ਉਹ ਤੇ ਹੋਣਾ ਮੂਰੇ।
ਆ ਗਈ ਬਾਈ।
ਚੱਲ ਪਿਆ ਕੰਮ। ਛੇ ਮੀਟਰ, ਛੇ ਫੁੱਟ, ਮੀਟਰ ਨਹੀਂ ਫੁੱਟ, ਛੇ ਫੁੱਟ ਪਰ
ਮੀਟਰ ਮੀਟਰ ਕਿਤੇ ਮੀਟਰ ਮੀਟਰ ਸੌਖਾ ਹੀ ਆ।
ਪੂਰੀ ਇੱਕ ਨਿਸ਼ਾਨੀਆਂ ਲਾਉਣ ਵਾਲੇ ਦੋ ਬੰਦੇ ਚਾਹੀਦੇ ਆ। ਊਂ ਤਾਂ ਮਸ਼ੀਨ ਦੇ ਏੜੇ ਪਾ ਦਿੰਦੀ ਉਹ ਕਿ ਨਹੀਂ?
ਹੂੰ
ਤੈ ਵੀ ਪੂਰੀ ਲਾਏ ਤੇ ਕਿੰਨੇ ਬੂਟੇ ਲਾਏ ਤੇ ਮਸ਼ੀਨ ਕੇ?
ਮੈਂ ਤਾਂ ਹੱਥ ਨਾਲ ਲਾਏ ਤੇ ਸੌ ਬੂਟਾ,
ਮਸ਼ੀਨ ਵਰਤੀ ਨਹੀਂ ਪਿਛਲੇ ਸਾਲ। ਹਾਂ
ਮੈਂ ਤਾਂ ਹੱਥ ਨਾਲ ਲਾਏ ਤੇ।
ਚੱਲ ਐਤਕੀ
ਮੇਰੇ ਆਏ ਨਾ, ਮੇਰੇ ਸੁੱਕਣੇ ਵੀ ਤੇ ਨਿਆਣਿਆਂ ਨੇ ਸੁਕਾ ਤੇ ਨੇ ਖੇਲਣੇ ਵਾਲੇ ਨੇ, ਜਦ ਬਾਲ ਲੱਭਣ ਜਾਂਦੇ ਤੇ।
ਐਤਕੀ ਰੋਕੂਗਾ ਐਤਕੀ
ਐਤਕੀ ਨਹੀਂ ਖੇਲਦੇ ਹੈਗੇ ਉਹ,
ਭਾਈ। ਪਤਾ ਕਿਆ ਗੱਲ ਹੈ, ਜਿੱਥੇ ਇਹਦੀ ਸੋ ਗਿਰਦੀ ਤੀ ਜੇ ਇਹਦਾ ਬੂਟਾ ਇੱਕ ਵਾਰ ਹਿੱਲ ਜਵੇ ਜੜ ਹਿੱਲ ਜਾਂਦੀ ਹੈ।
ਹਵਾ ਪਈ ਗਈ, ਨਿਆਣਿਆਂ ਨੇ ਹਾਲਾਤ ਤੇ।
ਹੂੰ
ਉਹ ਪੱਛੀ ਬਹੁਤ ਪੱਟੀਆਂ ਪਈਆਂ, ਕਹਿੰਦੇ ਨਾ ਪੱਟਦੀਆਂ।
ਉਹਨੇ ਭਰਤੀਆਂ ਜਿੰਦੇ ਨੇ ਡੌਲ ਵਾਲੇ ਨੇ।
ਹਾਂ,
ਸ਼ੂਰ ਆਇਆ। ਹਾਂ ਸ਼ੂਰ
ਡੌਲਾ ਜਿੰਦਾ ਨਾ ਤਵੀਆਂ ਵਾਲੇ ਨੇ ਉਹਨੇ ਪੱਟੀਆਂ ਬੱਛੀਆਂ ਇਹ ਉਹੀ ਸਿਸਟਮ।
ਉਹ ਵੀ
ਹੋਰ ਤਾਂ ਡੌਲ ਦੀ ਲੋੜ ਹੀ ਨਹੀਂ।
ਮਾਨੇ ਲਾਜੂ ਪੰਜ ਸੌ ਬੂਟਾ
ਹਾਂ ਪੰਜ ਸੌ ਲੱਗਣਾ ਉੱਥੇ ਨਾ।
ਕਿੰਨਾ ਲੱਗ ਗਿਆ?
ਉਹ ਅਸੀਂ ਤਾਂ ਲਾਇਆ ਏ ਸਤਾਰਾਂ ਅਠਾਰਾਂ ਸੌ ਬੂਟਾ, ਆਪਣੇ ਤਾਂ ਤਿੰਨ ਸੌ ਲਾਉਣਾ ਵਾ।
ਮੇਨ ਤਾਂ ਕੱਢਿਆ ਐ ਬੁੰਗਾ ਇਹ, ਉਹਦੇ ਥੋੜਾ ਹੀ ਲਾਉਣਾ।
ਤੂੰ ਦੇਖ ਲੈ ਸਾਢੇ ਚਾਰ ਸੌ ਸੁੱਖੀ ਦੇ ਲਾਇਆ, ਪੰਦਰਾਂ ਸੌ ਜੋਧ, ਪੰਦਰਾਂ ਸੋਲਾਂ ਸੌ ਜੋਧੇ ਲੱਗ ਗਿਆ।
ਹਾਂ ਆਪਣੇ ਉਰੇ ਕਿੰਨੇ ਲੱਗਣੇ
ਆਪਣੇ ਉਰੇ ਲਾਉਣੇ ਆ ਤਿੰਨ ਸਾਢੇ ਤਿੰਨ ਸੌ ਬਸ।
ਉਹਨਾਂ ਨੇ ਕਿੱਥੇ ਤੇ ਬੂਟਾ ਚੱਕਿਆ?
ਉਹਨਾਂ ਨੇ ਜਗਤਪੁਰੇ ਦੇ।
ਜਗਤਪੁਰ ਤੇ। ਅੱਛਾ,
ਪੂਰੀ?
ਕਿੰਨੇ ਵਾਢਾ ਲਈ ਬਰਸੀਨ ਦੀ?
ਬਰਸੀਨ ਦੇ ਦੋ।
ਆਮਨੇ ਨੇ ਕਿੰਨੇ ਲੈ ਲਈਆਂ?
ਇਹਨੇ ਵੀ ਇੱਕ ਨੇ ਕੋਈ ਵੀ ਨਹੀਂ ਲਿੱਤੇ ਨੇ।
ਕਰ ਹੋਣਾ ਇਹ।
ਇਹ ਤਾਂ ਹੋਣਾ ਗਾਹਾਂ ਜੂਨ ਚ।
ਇੱਕੇ ਵਾਢ ਹੋਣੀ ਇਹਦੀ ਬਸ।
ਜੂਨ ਚ ਹੋਣਾ, ਜੂਨ ਚ।
ਇੱਕੇ ਵਾਢ ਹੋਣੀ ਨਾ, ਦੋ ਹੀ ਨਹੀਂ ਹੋਣੀ।
ਹੂੰ। ਇਹਨੇ ਰੇ ਇਹਦੇ ਪਾ ਹਰਾ ਬਹੁਤ ਆ ਨਾ, ਤਾਂ ਕਰਕੇ ਰੇ ਨਹੀਂ ਪਾਇਆ ਇਹਨੇ। ਉਹ ਜਵੀ ਉਹ ਨਹੀਂ ਮੁੱਕੀ ਦੇ ਲਾ ਕਾਦੀ ਆ ਉਹ ਜੀਰੀ ਦਵਾਈ।
ਹਾਂ, ਸਰਦਾ ਇਹਦਾ। ਅਰੇ ਪੂਰੀ ਰੋਕਦਾ ਤਾਂ ਖੇਤੀ ਹੈ, ਦੇ ਲਾ ਲੈ ਬੜੀ ਵੀ ਹੈ।
ਜੀਰੀਆਂ ਚ ਜੀਰੀਆਂ ਚ ਐ
ਪੂਰੀ ਰੋਕਦਾ ਤੂੰ ਵੀ ਖੇਤੀ ਹੈ, ਆੜੇ ਹੀ ਪਈ ਹੈ, ਦੇਖ ਲੈ।
ਰਾਈ ਬਹੁਤ ਉਹਦੇ ਵਿੱਚ, ਉਹ ਤਾਂ ਕੌੜੀ ਹੋਣੀ ਆ।
ਉਹਦੇ ਪਰ ਰੱਖ, ਉਹ ਪੂਰੀ ਉਹਦੇ ਪਰ ਰੱਖ, ਓ ਉੱਥੇ ਰੱਖ ਦੇ। ਪੂਰੀ ਖੱਡਾ ਕੱਢੂਗਾ। ਹੋਰ ਕੱਢ, ਸੌਖਾ ਹੀ ਹੈ।
ਬੱਲਾ ਬੱਲਾ, ਉਹਦਾ ਬਹੁਤ ਖੁੱਲਾ ਕਰਦਾ ਉਹ।
ਕਿੱਡਾ ਕੁ ਖੁੱਲਾ ਖੱਡਾ ਕੱਢਦੀ ਹੈ, ਬੜਾ ਖੱਡਾ ਕੱਢਦਾ ਇਹ। ਉਹ ਦੇ ਦੇ ਰੇਸ ਦੇ ਕੇ ਰੱਖ। ਪੂਰੀ ਸੌਖਾ ਹੀ ਆ। ਪੂਰੀ ਦੇ ਵੀ ਟ੍ਰਾਇਲ ਕਰਨਾ ਐਤਕੀ, ਖੱਡੇ ਕੱਢਣੇ ਆ ਬਾਈ। ਸੌਖਾ ਹੀ ਆ ਬਾਈ। ਹਾਂ, ਪੀਟੀਓ ਸ਼ਾਫਟ ਤਕੜੀ ਨਹੀਂ ਹੈਗੀ, ਹੈਗੀ ਆ ਟਰਬੋ ਲੱਗਣੇ ਵਾਲੀ ਹੈ। ਗੰਨਾ ਵੀ ਜਿਆ ਪੱਛੀ ਆ ਗਈ ਹੋਣੀ ਕੋਈ, ਪੱਛੀ ਆ ਗਈ ਤੇ ਗੰਨੇ ਵਾਲੀ। ਜ਼ੋਰ ਬਹੁਤ ਆ ਬਾਈ ਮਸ਼ੀਨ ਮਾ, ਜ਼ੋਰ ਬਹੁਤ ਹੈ। ਲਿਆਓ ਛੇ ਖੱਡੇ ਕੱਢਤੇ, ਸੱਠ ਰੁਪਏ ਲਿਆ। ਸੱਤ। ਬਾਈ ਦੇਖ ਲਓ ਵੀ ਬਹੁਤ ਘੱਟ ਟਾਈਮ ਲੈਂਦੀ, ਇੱਕ ਮਿੰਟ ਮਾ ਤਿੰਨ ਖੱਡੇ ਨਿਕਲ ਜਾਂਦੇ ਆ।
ਉਹ ਪਿੱਛੇ ਦਾ ਰਹਿ ਗਿਆ, ਉਹ ਰਹਿ ਗਿਆ ਇੱਕ।
ਹੈ ਪੂਰੀ ਐਵਰੇਜ ਤਾਂ ਬਥੇਰੀ ਐ ਕੰਮ ਨਵੇੜੇ ਦੀ।
ਆ ਚੱਲ ਇੱਧਰ ਨੂੰ ਫਿਰ।
ਕਰਤਾ ਤਾਂ ਕੰਮ ਉਹੀ ਫਸ ਗਈ ਦੀ ਐ। ਜ਼ੋਰ ਮਾਰ ਕੇ ਨਿਕਲੀ ਆ ਬਈ, ਫਸ ਗਈ ਤੀ। ਖੇਤ ਬੋਲ ਆਏ ਕੈੜੇ ਮਾਰੀ ਨਿਕਲਦੀ।